ਅਮਿਤ ਅਰੋੜਾ ਹਮੇਸ਼ਾ ਹੀ ਆਪਣੇ ਬਿਆਨਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਮਿਤ ਅਰੋੜਾ ਹਿੰਦੂ ਜੱਟ ਨਾਂ ਦੇ ਨਾਲ ਜਾਣੇ ਜਾਂਦੇ ਨੇ। ਤਾਂ ਹੁਣ ਪਹਿਲਗਾਮ ਅੱਤਵਾਦੀ ਹਮਲੇ ਤੇ ਭੜਕੇ ਨੇ, ਤਾਂ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਬੜੇ ਹੀ ਜਿਹੜੇ ਕਿ ਸਖਤੀ ਦੇ ਨਾਲ ਕਿਹਾ ਹੈ ਕਿ ਜੇਕਰ ਭਾਰਤ ਸਰਕਾਰ ਸਾਨੂੰ ਇਜਾਜ਼ਤ ਦੇਵੇ ਤਾਂ ਅਸੀਂ ਆਪਣੀ ਛਾਤੀ ਦੇ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਜਾਵਾਂਗੇ ਅਤੇ ਪਾਕਿਸਤਾਨ ਦੇ ਚੀਥੜੇ ਜਿਹੜੇ ਆ ਉਹ ਉਡਾ ਦੇਵਾਂਗੇ। ਤਾਂ ਇਸ ਵੀਡੀਓ ਨੇ ਪੂਰਾ ਜਿਹੜਾ ਬਵਾਲ ਮਚਾ ਦਿੱਤਾ। ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਉਹਨਾਂ ਦੀ ਜਿਹੜੀ ਹੈ ਸਹਿਮਤੀ ਉਹਨਾਂ ਦੇ ਬਿਆਨਾਂ ਤੇ ਜਤਾਉਂਦੇ ਹੋਏ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਅਮਿਤ ਅਰੋੜਾ ਆਪਣੇ ਸਾਥੀਆਂ ਦੇ ਨਾਲ ਛਾਤੀ ਤੇ ਬੰਬ ਬੰਨ੍ਹ ਕੇ ਜਿਹੜੇ ਉਹ ਜਾਣਗੇ ਤਾਂ ਫਿਰ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਮੱਲਮ ਪੱਟੀ ਵੀ ਲਾਵਾਂਗੇ, ਉਹਨਾਂ ਦੇ ਲਈ ਰੈੱਡ ਕ੍ਰਾਸ ਦਾ ਜਿਹੜਾ ਆ ਕਿ ਉਹ ਟੈਂਟ ਵੀ ਲਗਾਵਾਂਗੇ ਅਤੇ ਬਾਰਡਰ ਦੇ ਉੱਤੇ ਉਹਨਾਂ ਨੂੰ ਹਰ ਇੱਕ ਸਹੂਲਤ ਜਿਹੜੀ ਆ ਉਹ ਦਿੱਤੀ ਗਈ। ਜੇਕਰ ਅਮਿਤ ਅਰੋੜਾ ਆਪਣੇ ਬਿਆਨਾਂ ਤੋਂ ਫਿਸਲਦੇ ਨਜ਼ਰ ਆਏ ਤਾਂ ਅਸੀਂ ਉਹਨਾਂ ਨੂੰ ਧੱਕੇ ਦੇ ਨਾਲ ਪਾਕਿਸਤਾਨ ਵੀ ਜਿਹੜਾ ਕਿ ਉਹ ਭੇਜਾਂਗੇ। ਤਾਂ ਅਸੀਂ ਭਾਰਤ ਦੇ ਵਿੱਚੋਂ ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਪਾਕਿਸਤਾਨ ਭੇਜਾਂਗੇ। ਤਾਂ ਅਮਿਤ ਅਰੋੜਾ ਜਿਹੜੇ ਨੇ ਇਹ ਆਪਣਾ ਬਿਆਨ ਦੇ ਕੇ ਫਸਦੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸ਼ਿਵ ਸੈਨਾ ਦੇ ਸ਼ੇਰ ਜਿਹੜੇ ਕਿ ਜਿਨ੍ਹਾਂ ਦੇ ਡੌਲੇ ਫੜਕ ਰਹੇ ਨੇ ਅਤੇ ਅੱਤਵਾਦੀ ਹਮਲੇ ਦਾ ਬਦਲਾ ਲੈਣ ਦੇ ਲਈ ਉਹ ਆਪਣੇ ਨੂੰ ਜਿਹੜਾ ਕਿ ਮਨੁੱਖੀ ਬੰਬ ਬਣਾਉਣ ਲਈ ਵੀ ਤਿਆਰ ਨੇ, ਤਾਂ ਜੇਕਰ ਦੇਸ਼ ਦੇ ਲਈ ਜਾਨ ਦੇਣੀ ਪਈ ਤਾਂ ਉਹ ਜਾਨ ਵੀ ਦੇਣਗੇ। ਤਾਂ ਇਦਾਂ ਦੇ ਬਿਆਨ ਜਿਹੜੇ ਨੇ ਉਹਨਾਂ ਨੇ ਵੀਡੀਓ ਦੇ ਵਿੱਚ ਸਾਂਝੇ ਕੀਤੇ ਨੇ, ਤਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤਾਂ ਉੱਥੇ ਹੀ ਇਸ ਗੱਲ ਦਾ ਜਵਾਬ ਦਿੰਦੇ ਹੋਏ, ਪਲਟਵਾਰ ਦਿੰਦੇ ਹੋਏ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਤਾਂ ਜੇਕਰ ਉਹਨਾਂ ਨੂੰ ਮਰ੍ਹਮ ਪੱਟੀ ਦੀ ਲੋੜ ਪੈਂਦੀ ਹੈ, ਜੇਕਰ ਉਹਨਾਂ ਨੂੰ ਕਿਸੇ ਦਵਾਈ ਬੂਟੀ ਦੀ ਲੋੜ ਪੈਂਦੀ ਹੈ ਤਾਂ ਉਹ ਉਹਨਾਂ ਨੂੰ ਜ਼ਰੂਰ ਦੇਣਗੇ। ਉਹਨਾਂ ਦੇ ਲਈ ਵਾਹਗਾ ਬਾਰਡਰ ਦੇ ਉੱਤੇ ਰੈੱਡ ਕਰਾਸ ਦਾ ਟੈਂਟ ਵੀ ਲਾਉਣਗੇ। ਜੇਕਰ ਉਹ ਫੱਟੜ ਹੋ ਕੇ ਵਾਪਸ ਆਉਂਦੇ ਨੇ ਤਾਂ ਉਹਨਾਂ ਦੇ ਲਈ ਇਲਾਜ ਜਿਹੜਾ ਉਹ ਕਰਨਗੇ, ਪਰ ਜੇਕਰ ਉਹ ਆਪਣੀ ਗੱਲ ਤੋਂ ਮੁੱਕਰ ਗਏ ਤਾਂ ਉਹਨਾਂ ਨੂੰ ਧੱਕੇ ਮਾਰ ਕੇ ਜਿਹੜਾ ਆ ਉਹ ਪਾਕਿਸਤਾਨ ਭੇਜਿਆ ਜਾਏਗਾ। ਤਾਂ ਆਓ ਤੁਸੀਂ ਵੀ ਸੁਣੋ ਸਾਰੀ ਵੀਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ।
ਕਿਉਂ ਨਹੀਂ ਆਈ? ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਓਗੇ, ਇਹ ਬੱਬਰ ਸ਼ੇਰ ਸੌਣਗੇ ਨਹੀਂ। ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ, ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ। ਮੈਂ ਕਹਿੰਦਾ ਇਹ ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ। ਜਿਹੜਾ ਹਮਲਾ ਹੋਇਆ ਮਤਲਬ ਪਰਯਟਕਾਂ ਤੇ, ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪਰਯਟਕ ਵੀ ਕਿ ਜਾ ਕੇ ਘੁੰਮ ਨਹੀਂ ਸਕਦੇ? ਜੰਮੂ ਕਸ਼ਮੀਰ ਸਰਕਾਰ ਕਿਆ ਸੋ ਰਹੀ ਹੈ, ਮੌਨ ਹੈ? ਕਿਉਂ ਨਹੀਂ ਤੁਸੀਂ ਜਾਗ ਰਹੇ? ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ, ਆਈਬੀ ਕਿੱਥੇ ਹੈ? ਜਿਹੜੇ 28 ਬੰਦੇ ਗਏ ਨੇ, 28 ਬੰਦੇ ਮਾਰੇ ਨੇ, ਮਤਲਬ ਅੱਜ ਉਹਨਾਂ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਊਗੀ? ਮੈਂ ਕਿਹਨੂੰ ਪੁੱਛਾਂ ਸਵਾਲ? ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਹਾਂ? 3 ਦਿਨ ਬੀਤ ਗਏ। ਅੱਜ ਪਾਕਿਸਤਾਨ ਦੀ ਧੱਜੀਆਂ ਉੱਡੀਆਂ ਚਾਹੀਦੀਆਂ ਸੀ। ਜੇ ਕਿਤੇ ਅਮਿਤ ਅਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਹੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ।
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ!
ਮੋਦੀ ਸਾਹਿਬ, ਇੱਕ ਬੇਨਤੀ ਹੋਰ ਹੈ। ਬੱਬਰ ਸ਼ੇਰ ਤੁਹਾਨੂੰ ਵੀ ਅਮਿਤ ਅਰੋੜਾ ਸਮਝਦਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋਣੇ, ਪਰ ਇਹ ਸ਼ੇਰਾਂ ਨੂੰ ਦੇਖ ਲਓ, ਬੱਬਰ ਸ਼ੇਰਾਂ ਨੂੰ ਦੇਖ ਲਓ, ਜਿਹੜਾ ਪੰਜਾਬ ਦੇ ਵਿੱਚ ਸ਼ਿਵ ਸੈਨਾ ਲਈ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਹੇ ਆ। ਔਰ ਕਿੰਨੀ ਜਗ੍ਹਾ ਫੋਨ ਆਏ, ਉਹ ਕਹਿੰਦੇ ਮੋਦੀ ਸਾਹਿਬ ਨਾਲ ਕੰਟੈਕਟ ਹੀ ਕਰ ਲਓ, ਅਰੋੜਾ ਜੀ, ਸ਼ੇਰ ਜੀ, ਲਾਇਨ ਜੀ, ਕੰਟੈਕਟ ਹੀ ਕਰ ਲਓ, ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ, ਭੇਜੋ ਸਾਨੂੰ ਬਾਰਡਰਾਂ ਤੇ, ਪਾਕਿਸਤਾਨ ਦੀ ਧੱਜੀਆਂ ਉਡਾ ਦਾਂਗੇ। ਇਹੋ ਜਿਹੇ ਸ਼ੇਰ ਸੈਨਿਕ ਹੋਣੇ ਚਾਹੀਦੇ ਆ, ਇਹੋ ਜਿਹੇ ਹਿੰਦੁਸਤਾਨੀ ਹੋਣੇ ਚਾਹੀਦੇ ਆ। ਇਹ ਜਿੰਨੇ ਵੀ ਮੇਰੇ ਹਿੰਦੁਸਤਾਨੀ ਹਿੰਦੂ ਨੇ, ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਸ ਲਈ ਮੋਦੀ ਸਾਹਿਬ ਦੇਖੋ, ਕੋਈ ਸੋਚੋ, ਬੇਨਤੀ ਕਰਦਾ ਹੈ ਪੰਜਾਬ ਦਾ ਹਿੰਦੂ, ਬੇਨਤੀ ਕਰਦਾ ਸ਼ਿਵ ਸੈਨਾ ਲਾਇਨ ਦੇ ਹਿੰਦੂ।
ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ। ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ। ਚਲੋ ਹੁਣ।